Oh yeah, yeah. So, um,
File T.
Oh, I like
ਉਹ ਮੈਂ ਜ਼ਿਆਦਾਤਰ ਕੈਨੇਡੀਅਨ ਲੋਕਾਂ ਨੂੰ ਪਸੰਦ ਕਰਦੀ ਹਾਂ। ਉਹਨਾਂ ਦੇ ਮਨ ਸਾਰੇ ਸੱਭਿਆਚਾਰਾਂ, ਵਿਵਿਧਤਾ ਲੋਕਾਂ ਲਈ ਖੁੱਲ੍ਹੇ ਹਨ।
peoples.
Hello.
Bonjour.
안녕하세요.
ਇੱਕ ਨਵੇਂ ਦੇਸ਼ ਵਿੱਚ ਰਹਿਣ ਲਈ ਆਉਣਾ ਬਜ਼ੁਰਗਾਂ ਲਈ ਚੁਣੌਤੀਜਨਕ ਹੋ ਸਕਦਾ ਹੈ। ਤੁਸੀਂ ਆਪਣਾ ਘਰ, ਆਪਣਾ ਜੀਵਨ, ਆਪਣੇ ਦੋਸਤ ਅਤੇ ਆਪਣੇ ਪਰਿਵਾਰ ਦਾ ਕੁਝ ਹਿੱਸਾ ਪਿੱਛੇ ਛੱਡ ਆਉਂਦੇ ਹੋ। ਇਸ ਕਰਕੇ ਲੋਕ ਅਨੇਕ ਵੱਖ-ਵੱਖ ਭਾਵਨਾ ਦਾ ਤਜਰਬਾ ਕਰ ਸਕਦੇ ਹਨ।
I moved to Canada with
ਮੈਂ ਆਪਣੇ ਬੇਟੇ ਅਤੇ ਬੇਟੀ ਦੇ ਨਾਲ ਲੈਬਨਾਨ ਤੋਂ ਜਰਮਨੀ ਅਤੇ ਜਰਮਨੀ ਤੋਂ ਐਲਬਰਟਾ, ਕੈਲਗਰੀ, canada ਵਿੱਚ ਰਹਿਣ ਆਈ।
To Alberta, Calgary.
The main reason
Canada ਵਿੱਚ ਰਹਿਣ ਆਉਣ ਲਈ ਮੁੱਖ ਕਾਰਨ ਮੇਰਾ ਕਰੀਬੀ ਪਰਿਵਾਰ ਹੈ, ਮੇਰੀ ਬੇਟੀ, ਉਸ ਦਾ ਪਤੀ ਅਤੇ ਮੇਰੇ ਦੋਹਤਾ-ਦੋਹਤੀ।
ਮੇਰੇ ਲਈ canada ਰਹਿਣ ਆਉਣਾ ਠੀਕ ਸੀ ਕਿਉਂਕਿ ਮੈਂ ਅਜੇ ਵੀ ਆਪਣੀ ਭੈਣ ਦੇ ਨਾਲ ਰਹਿੰਦਾ ਹਾਂ। ਜਦੋਂ ਮੈਂ ਇੱਥੇ ਆਇਆ, ਮੈਂ ਇਸ ਨੂੰ ਬਰਫ਼ ਕਰਕੇ ਪਸੰਦ ਕਰਦਾ। ਮੈਨੂੰ ਬਰਫ਼ ਪਸੰਦ ਹੈ।
At the beginning in a new
ਸ਼ੁਰੂਆਤ ਵਿੱਚ ਇੱਕ ਨਵੇਂ ਦੇਸ਼ ਵਿੱਚ ਅਸੀਂ ਉਸ ਨੂੰ ਆਮ ਤੌਰ ਤੇ ਹਨੀਮੂਨ ਫੇਜ਼ ਕਹਿੰਦੇ ਹਾਂ। ਸਭ ਕੁਝ ਵਧੀਆ, ਅਦਭੁਤ ਹੈ, ਉਹ ਬਰਫ਼ ਕਿੰਨੀ ਸਫੇਦ, ਪਰ ਉਹ ਖਤਮ ਹੋ ਜਾਂਦਾ ਹੈ। ਫਿਰ ਤੁਸੀਂ ਅਸਲ ਸੱਭਿਆਚਾਰਕ ਸਦਮੇ ਦੀ ਸ਼ੁਰੂਆਤ ਕਰਦੇ ਹੋ, ਅੰਤਰਾਂ ਨੂੰ ਬੁਰੀਆਂ ਚੀਜ਼ਾਂ ਦੀ ਤਰ੍ਹਾਂ ਦੇਖਦੇ ਹੋ ਅਤੇ ਉਸ ਦਾ ਨਤੀਜਾ ਪਿੱਛੇ ਹਟਣਾ ਅਤੇ ਡਿਪਰੈਸ਼ਨ ਅਤੇ ਨਿਰਾਸ਼ਾ ਤੱਕ ਦੀਆਂ ਭਾਵਨਾਵਾਂ ਹੋ ਸਕਦਾ ਹੈ।
ਤੁਸੀਂ ਮਹਿਸੂਸ ਕਰ ਸਕਦੇ ਹੋ ਕਿ ਤੁਹਾਡੇ ਪਰਿਵਾਰ ਅਤੇ ਭਾਈਚਾਰੇ ਵਿੱਚ ਤੁਹਾਡੀ ਭੂਮਿਕਾ ਬਦਲ ਗਈ ਹੈ। ਸੰਭਵ ਹੈ ਕਿ ਤੁਹਾਡੇ ਕੋਲ ਮੌਜੂਦ ਹੁਨਰਾਂ ਨੂੰ ਮਾਨਤਾ ਨਾ ਦਿੱਤੀ ਜਾਵੇ। ਤੁਹਾਡੇ ਵਿੱਚੋਂ ਕੁਝ ਇੱਕ ਨਵੀਂ ਭਾਸ਼ਾ ਸਿੱਖਣ ਨਾਲ ਸੰਘਰਸ਼ ਕਰ ਸਕਦੇ ਹਨ। ਇਹ ਸਾਰੀਆਂ ਆਮ ਚੁਣੌਤੀਆਂ ਹਨ ਜਿਨ੍ਹਾਂ ਦਾ ਸਾਹਮਣਾ ਬਜ਼ੁਰਗ ਕਰ ਸਕਦੇ ਹਨ।
These are people that have
ਇਹ ਉਹ ਲੋਕ ਹਨ ਜਿਨ੍ਹਾਂ ਕੋਲ ਬਹੁਤ ਸਾਰਾ ਤਜਰਬਾ, ਗਿਆਨ, ਕਈ ਵਾਰੀ ਐਕੈਡੈਮਿਕ ਪ੍ਰਮਾਣ ਪੱਤਰ ਹਨ, ਪਰ ਉਹ ਨਵੇਂ ਦੇਸ਼ ਵਿੱਚ ਉਹ ਗਤੀਵਿਧੀਆਂ ਨਹੀਂ ਕਰ ਸਕਦੇ।
In the new country.
Before I
ਪਹਿਲਾਂ ਮੈਂ ਐਗਰੀਕਲਚਰਲ ਇੰਜੀਨੀਅਰਿੰਗ ਵਿੱਚ ਸੀ। ਮੈਂ ਉੱਨੀ ਸੌ ਛਿਹੱਤਰ ਵਿੱਚ ਗ੍ਰੈਜੂਏਟ ਕੀਤਾ, ਪਰ ਮੈਂ ਸਾਰਾ ਕੁਝ ਅਰਬੀ ਵਿੱਚ ਸਿੱਖਿਆ, ਅੰਗਰੇਜ਼ੀ ਵਿੱਚ ਨਹੀਂ।
English.
The first
Canada ਵਿੱਚ ਰਹਿਣ ਆਉਣ ਲਈ ਸਭ ਤੋਂ ਪਹਿਲੀ ਚੁਣੌਤੀ ਭਾਸ਼ਾ ਹੈ, ਕਿਉਂਕਿ ਮੇਰੀ ਭਾਸ਼ਾ ਸਪੈਨਿਸ਼ ਹੈ। ਇੱਥੇ ਮੈਨੂੰ ਅੰਗਰੇਜ਼ੀ ਸਿੱਖਣ ਦੀ ਲੋੜ ਹੈ।
Here.
English is the
Canada ਵਿੱਚ ਰਹਿਣ ਲਈ ਅੰਗਰੇਜ਼ੀ ਸਭ ਤੋਂ ਮਹੱਤਵਪੂਰਨ ਹੈ। ਹੁਣ ਤੱਕ ਵੀ ਮੈਂ ਸਿੱਖ ਰਹੀ ਹਾਂ।
ਆਪਣੇ ਨਵੇਂ ਘਰ ਵਿੱਚ ਆਪਣੇ ਆਪ ਯਾਤਰਾ ਕਰਨਾ ਚੁਣੌਤੀਜਨਕ ਹੋ ਸਕਦਾ ਹੈ। ਤੁਹਾਨੂੰ ਇੱਕ ਅਜਿਹੀ ਭਾਸ਼ਾ ਵਿੱਚ ਆਵਾਜਾਈ ਦਾ ਨਵਾਂ ਸਿਸਟਮ ਸਿੱਖਣਾ ਪੈਂਦਾ ਹੈ ਜਿਹੜੀ ਤੁਹਾਡੀ ਆਪਣੀ ਨਹੀਂ ਹੈ, ਪਰ ਅਜਿਹੇ ਲੋਕ, ਸੰਦ ਅਤੇ ਸੰਸਥਾਵਾਂ ਹਨ ਜਿਹੜੀਆਂ ਤੁਹਾਡੀਆਂ ਸਹਾਇਤਾ ਕਰ ਸਕਦੀਆਂ ਹਨ।
I learned to
ਮੈਂ ਵੱਖ-ਵੱਖ ਥਾਵਾਂ 'ਤੇ ਜਾਣਾ ਸਿੱਖਿਆ। ਉਦਾਹਰਨ ਲਈ, ਡਾਕਟਰ ਕੋਲ, ਹਸਪਤਾਲ, ਲਾਇਬ੍ਰੇਰੀ ਵਿੱਚ, ਸੀ ਸੀ ਆਈ ਤੱਕ ਮੈਂ ਬੱਸ ਲੈਂਦੀ ਹਾਂ। ਮੈਨੂੰ ਬੱਸ ਮਿਲਦੀ ਹੈ।
ਆਪਣੇ ਦੇਸ਼ ਵਿੱਚ ਜਦੋਂ ਮੈਂ ਜਾਗਦਾ ਸੀ, ਮੈਂ ਘਰੋਂ ਬਾਹਰ ਚਲਾ ਜਾਂਦਾ ਸੀ। ਮੈਂ ਜਾਣਦਾ ਸੀ ਕਿ ਮੈਂ ਕਿੱਥੇ ਜਾਣਾ ਹੈ। ਹੁਣ ਜਦੋਂ ਤੁਸੀਂ canada ਆ ਜਾਂਦੇ ਹੋ, ਤੁਹਾਨੂੰ ਪਤਾ ਨਹੀਂ ਤੁਹਾਨੂੰ ਖੱਬੇ ਪਾਸੇ ਮੁੜਨਾ ਚਾਹੀਦਾ ਹੈ ਜਾਂ ਸੱਜੇ ਪਾਸੇ। ਮੇਰੇ ਲਈ ਨਵਾਂ ਹੈ।
ਜਦੋਂ ਮੈਂ ਅਜਿਹੇ ਖੇਤਰ ਵਿੱਚ ਹੁੰਦੀ ਹਾਂ ਜਿੱਥੇ ਮੈਂ ਨਹੀਂ ਜਾਣਦੀ ਕਿ ਬੱਸ ਕਿੱਥੋਂ ਜਾਂ ਕਿਵੇਂ ਲੈਣੀ ਹੈ, ਤਾਂ ਮੈਂ ਆਪਣੇ ਬੱਚਿਆਂ ਨੂੰ ਪੁੱਛਦੀ ਹਾਂ ਕਿ ਤੁਸੀਂ ਮੇਰੀ ਸਹਾਇਤਾ ਕਰ ਸਕਦੇ ਹੋ। ਮੇਰੇ ਲਈ ਆਸਾਨ ਨਹੀਂ, ਕਿਉਂਕਿ ਮੇਰੇ ਕੋਲ ਮੇਰੇ ਫੋਨ ਵਿੱਚ ਇੰਟਰਨੈਟ ਨਹੀਂ ਹੈ। ਜਦੋਂ ਮੈਂ ਗਲਤੀਆਂ ਕਰਦੀ ਹਾਂ, ਮੈਂ ਸਿੱਖਦੀ ਹਾਂ।
Transportation options for seniors and senior newcomers vary depending on the location.
ਨਵੇਂ ਆਏ ਬਜ਼ੁਰਗਾਂ ਲਈ ਆਵਾਜਾਈ ਸੰਬੰਧੀ ਵਿਕਲਪ ਉਨ੍ਹਾਂ ਦੀ ਥਾਂ 'ਤੇ ਨਿਰਭਰ ਕਰਦੇ ਹੋਏ ਵੱਖ-ਵੱਖ ਹੁੰਦੇ ਹਨ।
There are agencies uh, in different cities also that provide rides in vans, sometimes in small minibuses, to medical appointments at reduced rate.
ਵੱਖ-ਵੱਖ ਸ਼ਹਿਰਾਂ ਵਿੱਚ ਏਜੰਸੀਆਂ ਹਨ ਜਿਹੜੀਆਂ ਘੱਟ ਰੇਟਾਂ 'ਤੇ ਵੈਨਾਂ, ਕਈ ਵਾਰੀ ਛੋਟੀਆਂ ਮਿਨੀ ਬੱਸਾਂ ਵਿੱਚ medical ਅਪੁਆਇੰਟਮੈਂਟਾਂ ਤੱਕ ਰਾਈਡਾਂ ਮੁਹੱਈਆ ਕਰਦੀਆਂ ਹਨ। ਅਜਿਹੀਆਂ ਮਿਨੀ ਬੱਸਾਂ ਜੋ ਕੁਝ ਵਲੰਟੀਅਰਾਂ ਦੀ ਮਦਦ ਦੇ ਨਾਲ ਉਹਨਾਂ ਨੂੰ grocery shopping ਲੈ ਕੇ ਜਾਂਦੇ ਹਨ, ਉਹਨਾਂ ਦੇ ਬੈਗ ਚੱਕਦੇ ਹਨ ਵਗੈਰਾ।
There are these minibuses that take them grocery shopping with some volunteers that help them out, carry the bags and all that. So those are some, some of the options usually available.
ਸੋ ਉਹ ਆਮ ਤੌਰ 'ਤੇ ਉਪਲਬਧ ਵਿਕਲਪ ਹਨ।
ਜਿਵੇਂ ਤੁਸੀਂ ਆਪਣੇ ਨਵੇਂ ਘਰ ਦੇ ਨਾਲ ਸਮਾਯੋਜਨ ਕਰਦੇ ਹੋ, ਤੁਸੀਂ ਆਪਣੀ ਪਛਾਣ ਦੇ ਕੁਝ ਹਿੱਸੇ ਨੂੰ ਗਵਾ ਦੇਣ ਬਾਰੇ ਚਿੰਤਤ ਹੋ ਸਕਦੇ ਹੋ। canada ਇੱਕ ਵਿਵਿਧ ਦੇਸ਼ ਹੈ ਜਿਹੜਾ ਵੱਖ-ਵੱਖ ਸੱਭਿਆਚਾਰਾਂ ਦਾ ਸਵਾਗਤ ਕਰਦਾ ਹੈ। ਅਨੇਕ ਸ਼ਹਿਰਾਂ ਵਿੱਚ ਅਜਿਹੇ ਸੈਂਟਰ ਜਾਂ ਗਵਾਂਢ ਹਨ ਜਿੱਥੇ ਤੁਸੀਂ ਆਪਣੇ ਦੇਸ਼ ਤੋਂ ਲੋਕਾਂ ਨੂੰ ਮਿਲ ਸਕਦੇ ਹੋ, ਭੋਜਨ ਖਾ ਸਕਦੇ ਹੋ ਅਤੇ ਕਲਾ ਦਾ ਆਨੰਦ ਮਾਣ ਸਕਦੇ ਹੋ।
Retaining our sense of culture uh, as, as newcomers is very important part of our identity.
ਨਵੇਂ ਆਏ ਲੋਕਾਂ ਦੀ ਤਰ੍ਹਾਂ ਸਾਡੇ ਸੱਭਿਆਚਾਰ ਦੀ ਭਾਵਨਾ ਨੂੰ ਬਰਕਰਾਰ ਰੱਖਣਾ ਬਹੁਤ ਮਹੱਤਵਪੂਰਨ ਹੈ, ਕਿਉਂਕਿ ਇਹ ਸਾਡੀ ਪਛਾਣ ਦਾ ਹਿੱਸਾ ਹੈ।
As immigrants and newcomers, we have more than one identity.
ਇਮੀਗ੍ਰੈਂਟਾਂ ਅਤੇ ਨਵੇਂ ਆਏ ਲੋਕਾਂ ਦੀ ਤਰ੍ਹਾਂ ਸਾਡੀ ਇੱਕ ਤੋਂ ਵੱਧ ਪਛਾਣ ਹੈ।
Very important in the adaptation process is not to, to avoid uh, valuing one culture over the other.
ਅਨੁਕੂਲਣ ਪ੍ਰਕਿਰਿਆ ਵਿੱਚ ਇੱਕ ਮਹੱਤਵਪੂਰਨ ਚੀਜ਼ ਇਹ ਨਾ ਕਰਨਾ ਇੱਕ ਸੱਭਿਆਚਾਰ ਨੂੰ ਦੂਸਰੇ ਤੋਂ ਵੱਧ ਮੁਲਾਂਕਣ ਕਰਨ ਤੋਂ ਬਚਣਾ ਹੈ। ਹਾਂ, ਅੰਤਰਾਂ ਵੱਲ ਧਿਆਨ ਦੇਣਾ, ਪਰ ਦੋਵਾਂ ਨੂੰ ਬਰਾਬਰ ਢੰਗ ਨਾਲ ਬਹੁਮੁੱਲਾ ਸਵੀਕਾਰ ਕਰਨਾ।
It's just, yes, noticing the differences, but accepting uh, both as equally valuable.
I keep my culture here.
ਮੈਂ ਆਪਣੇ ਸੱਭਿਆਚਾਰ ਨੂੰ ਇੱਥੇ canada ਵਿੱਚ ਸੀਰੀਆ, ਮੇਰੇ ਦੇਸ਼ ਦੀ ਤਰ੍ਹਾਂ ਬਣਾਈ ਰੱਖਦੀ ਹਾਂ। ਮੇਰਾ ਇਹ ਸਫੇਦ ਸਕਾਰਫ ਡਮੈਸਕਸ ਤੋਂ, ਸਾਰੀਆਂ ਔਰਤਾਂ ਇਹ ਰੰਗ ਵਰਤਦੀਆਂ ਹਨ ਅਤੇ ਮੇਰੇ ਭੋਜਨ ਲਈ ਮੇਰਾ ਭੋਜਨ ਲਗਭਗ ਪਰੰਪਰਾਗਤ ਹੈ।
Almost uh, traditional.
ਮੈਂ ਬਾਰਬੀਕਿਊ 'ਤੇ ਜਾਂਦੀ ਹਾਂ ਕਿਉਂਕਿ ਕੋਲੰਬੀਆ ਵਿੱਚ ਅਸੀਂ ਹਰ ਮਹੀਨੇ ਵਿੱਚ ਇੱਕ ਵਾਰੀ ਬਾਰਬੀਕਿਊ ਕਰਦੇ ਹਾਂ ਅਤੇ ਇੱਥੇ ਕੇਵਲ ਗਰਮੀਆਂ ਵਿੱਚ।
It is important for seniors to keep practicing their traditions.
ਬਜ਼ੁਰਗਾਂ ਵਾਸਤੇ ਉਹਨਾਂ ਦੀਆਂ ਰਿਵਾਇਤਾਂ 'ਤੇ ਅਮਲ ਕਰਦੇ ਰਹਿਣਾ ਮਹੱਤਵਪੂਰਨ ਹੈ, ਕਿਉਂਕਿ ਉਹ ਜੋ ਉਹ ਹਨ ਉਸ ਦਾ ਹਿੱਸਾ ਹੈ, ਉਹ ਜੋ ਤੁਸੀਂ ਹੋ ਉਸ ਦਾ ਹਿੱਸਾ ਹੈ, ਉਹ ਤੁਹਾਡੀ ਪਛਾਣ ਹੈ। ਨਵੀਆਂ ਰਿਵਾਇਤਾਂ ਅਤੇ ਨਵੀਆਂ ਸੱਭਿਆਚਾਰਕ ਆਦਤਾਂ ਅਤੇ ਉਸ ਵਰਗੀਆਂ ਚੀਜ਼ਾਂ ਨੂੰ ਸ਼ੁਰੂਆਤੀ ਪੜਾਅ ਦੀ ਤਰ੍ਹਾਂ ਰੱਖਣਾ ਮਹੱਤਵਪੂਰਨ ਹੈ।
Cultural habits and, and things like that.
ਅਜਿਹੀਆਂ ਬਹੁਤ ਸਾਰੀਆਂ ਸੰਸਥਾਵਾਂ ਹਨ ਜਿਹੜੀਆਂ ਬਜ਼ੁਰਗਾਂ ਵਾਸਤੇ ਮੁਫਤ ਪ੍ਰੋਗਰਾਮ ਪੇਸ਼ ਕਰਦੀਆਂ ਹਨ। ਇਹ ਲੋਕਾਂ ਨੂੰ ਮਿਲਣ, ਜਾਣਕਾਰੀ ਪ੍ਰਾਪਤ ਕਰਨ ਅਤੇ ਕਮਿਊਨਿਟੀ ਸਮਾਰੋਹਾਂ ਵਿੱਚ ਭਾਗ ਲੈਣ ਲਈ ਵਧੀਆ ਥਾਂ ਹਨ।
Newcomer seniors
ਨਵੇਂ ਆਉਣ ਵਾਲੇ ਬਜ਼ੁਰਗਾਂ ਕੋਲ ਅਜਿਹੇ ਸਾਧਨ ਹਨ ਜਿਹੜੇ ਅਜਿਹੀਆਂ ਗੈਰ ਮੁਨਾਫਾ ਸੰਸਥਾਵਾਂ ਦੇ ਨਾਲ ਬਹੁਤ ਆਸਾਨੀ ਨਾਲ ਪਹੁੰਚਯੋਗ ਹਨ, ਜਿਹੜੀਆਂ canada ਵਿੱਚ ਨਵੇਂ ਆਉਣ ਵਾਲੇ ਲੋਕਾਂ ਦੀ ਸਹਾਇਤਾ ਕਰਨ ਲਈ ਕੰਮ ਕਰਦੀਆਂ ਹਨ। ਪਰ ਉਸ ਦੇ ਨਾਲ ਹੀ ਚਰਚ ਸਮੂਹ, ਉਹਨਾਂ ਦਾ ਧਰਮ ਜਾਂ ਕੋਈ ਵੀ ਚਰਚ ਸਮੂਹ ਆਮ ਤੌਰ ਤੇ ਉਹਨਾਂ ਦੀ ਸਹਾਇਤਾ ਕਰਨ ਲਈ ਤਿਆਰ ਹੋਵੇਗਾ। ਅਤੇ ਨਾਲ ਹੀ ਕਮਿਊਨਿਟੀ ਸੈਂਟਰ, ਸ਼ਹਿਰ ਆਮ ਤੌਰ ਤੇ ਖਾਸ ਕਰਕੇ ਬਜ਼ੁਰਗਾਂ ਲਈ ਪ੍ਰੋਗਰਾਮਿੰਗ ਪੇਸ਼ ਕਰਦੇ ਹਨ ਅਤੇ ਉਹਨਾਂ ਵਿੱਚੋਂ ਕਈ ਇਮੀਗ੍ਰੈਂਟ ਬਜ਼ੁਰਗਾਂ ਲਈ ਵੱਧ ਮੁਨਾਸਿਬ ਹਨ।
When arrived to
ਜਦੋਂ ਮੈਂ ਅਲਬਰਟਾ ਕੈਲਗਰੀ ਵਿੱਚ ਪਹੁੰਚੀ ਤਾਂ ਮੈਂ ਕੇਵਲ ਲਾਇਬ੍ਰੇਰੀ ਵਿੱਚ ਲੋਕਾਂ ਨੂੰ ਮਿਲੀ। ਕਈ ਵਾਰੀ ਗਤੀਵਿਧੀ ਜਿਵੇਂ ਕਿ ਨੱਚਣਾ, ਜਿਵੇਂ ਸੰਗੀਤ, ਜਿਵੇਂ ਸਿਟੀ ਹਾਲ ਵਿੱਚ ਹੋਰ ਬਜ਼ੁਰਗਾਂ ਨੂੰ ਮਿਲਣਾ, ਕਈ ਵਾਰੀ ਕੌਫੀ ਜਾਂ ਚਾਹ ਪੀਣਾ ਅਤੇ ਕੁਝ ਸਨੈਕ।
ਮੈਂ Y M C A ਜਾਇਆ ਕਰਦਾ ਸੀ। ਤੈਰਨਾ ਅਤੇ ਬਾਸਕਟ ਖੇਡਣਾ ਮਜ਼ੇਦਾਰ ਸੀ। ਅਸੀਂ ਸੌਕਰ ਵੀ ਖੇਡਦੇ ਸੀ।
I will go.
ਮੈਂ ਗੱਲਬਾਤ ਸਮੂਹ ਲਈ ਲਾਇਬ੍ਰੇਰੀ ਵਿੱਚ ਜਾਵਾਂਗੀ। ਉਹਨਾਂ ਕੋਲ ਬਹੁਤ ਸਾਰੇ ਪ੍ਰੋਗਰਾਮ ਹਨ, ਖਾਸ ਕਰਕੇ ਬਜ਼ੁਰਗਾਂ ਲਈ।
ਆਪਣੇ ਭਾਈਚਾਰੇ ਵਿੱਚ ਸ਼ਾਮਲ ਹੋਣ ਦਾ ਇੱਕ ਹੋਰ ਢੰਗ ਵਾਲੰਟੀਅਰ ਕਰਨ ਦੁਆਰਾ ਹੈ। ਵਾਲੰਟੀਅਰ ਕਰਨਾ ਲੋਕਾਂ ਨੂੰ ਮਿਲਣ, ਇੱਕ ਨਵੀਂ ਭਾਸ਼ਾ ਸਿੱਖਣ ਅਤੇ ਘੱਟ ਇਕੱਲਾ ਮਹਿਸੂਸ ਕਰਨ ਵਿੱਚ ਤੁਹਾਡੀ ਸਹਾਇਤਾ ਕਰ ਸਕਦਾ ਹੈ।
Volunteering
volunteer ਕਰਨਾ ਬਿਲਕੁਲ ਕੰਮ ਕਰਨ ਵਰਗਾ ਹੈ, ਤਨਖਾਹ ਤੋਂ ਬਿਨਾਂ। canada ਵਿੱਚ ਵੋਲੰਟੀਅਰ ਕਰਨਾ ਅਰਥ ਵਿਵਸਥਾ ਦੀ ਇੱਕ ਸ਼ਾਖਾ ਹੈ। ਇਹ ਅਸਲ ਵਿੱਚ ਚੀਜ਼ਾਂ ਨੂੰ ਬਿਹਤਰ ਢੰਗ ਨਾਲ ਕੰਮ ਕਰਨ ਦਿੰਦਾ ਹੈ। ਗੈਰ ਮੁਨਾਫਾ ਸੰਸਥਾਵਾਂ ਉਹਨਾਂ ਦੀ ਮਿਸ਼ਨ ਵਿੱਚ ਸਹਾਇਤਾ ਕਰਨ ਲਈ ਹਮੇਸ਼ਾ ਵੋਲੰਟੀਅਰ ਭਾਲ ਰਹੀਆਂ ਹੁੰਦੀਆਂ ਹਨ।
with their mission.
Here in Canada,
ਮੈਂ ਇੱਥੇ canada ਵਿੱਚ canada ਵਿੱਚ ਸਿੱਖਿਆ ਕਿ ਵਲੰਟੀਅਰ ਕਰਨਾ ਕੀ ਹੁੰਦਾ ਹੈ। ਵਲੰਟੀਅਰ ਕੈਨੇਡੀਅਨ ਤਜਰਬੇ ਲਈ ਬਹੁਤ ਚੰਗਾ ਹੈ। ਕੈਨੇਡੀਅਨ ਲੋਕ ਬਹੁਤ ਸਲੀਕੇਦਾਰ ਹਨ। ਧੰਨਵਾਦ, ਸੌਰੀ, ਮੁਸਕਰਾਉਂਦੇ।
uh, smiling.
ਮੈਂ ਹਰ ਉਸ ਚੀਜ਼ ਵਿੱਚ ਵੋਲੰਟੀਅਰ ਕੀਤਾ ਹੈ ਜਿਸ ਵਿੱਚ ਮੇਰੀ ਰੁਚੀ ਸੀ। ਜਦੋਂ ਤੁਸੀਂ ਉਹ ਕਰਦੇ ਹੋ ਤਾਂ ਤੁਸੀਂ ਲੋਕਾਂ ਦੀ ਸਹਾਇਤਾ ਕਰਦੇ ਹੋ। ਜੇ ਜਦੋਂ ਤੁਸੀਂ ਇੱਥੇ ਆਏ ਸੀ ਤਾਂ ਕਿਸੇ ਨੇ ਤੁਹਾਡੀ ਸਹਾਇਤਾ ਕੀਤੀ ਸੀ, ਤਾਂ ਤੁਹਾਨੂੰ ਵਾਪਸੀ ਵਿੱਚ ਹੋਰ ਲੋਕਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ।
Some volunteer.
ਕਈ Volunteer ਮੌਕੇ ਜਿਵੇਂ ਨੱਚਣਾ, ਜਿਵੇਂ ਸਿਲਾਈ ਕਰਨਾ, ਜਿਵੇਂ ਕੋਈ ਭਾਸ਼ਾ ਸਿਖਾਉਣਾ ਹਨ। ਹਰ ਚੀਜ਼ ਲਈ ਇੱਕ ਦੂਸਰੇ ਦੀ ਸਹਾਇਤਾ ਕਰੋ।
ਤੁਹਾਨੂੰ ਆਪਣੀ ਗਤੀਵਿਧੀ ਚੁਣਨੀ ਪਵੇਗੀ। ਇਹ ਕੁਝ ਅਜਿਹਾ ਨਹੀਂ ਹੈ ਜੋ ਕੋਈ ਹੋਰ ਤੁਹਾਨੂੰ ਕਰਨ ਲਈ ਕਹਿ ਸਕਦਾ ਹੈ, ਕਿਉਂਕਿ ਇਹ ਤੁਹਾਡੀ ਸੁਤੰਤਰਤਾ ਦਾ ਹਿੱਸਾ ਹੈ। ਮੇਰੇ ਲਈ ਸੁਤੰਤਰਤਾ ਤੁਸੀਂ ਕੀ ਕਰਨਾ ਚਾਹੁੰਦੇ ਹੋ ਹੈ।
If you're a newcomer,
ਜੇ ਤੁਸੀਂ ਇੱਕ ਨਵੇਂ ਆਉਣ ਵਾਲੇ ਬਜ਼ੁਰਗ ਹੋ ਅਤੇ ਤੁਸੀਂ ਉਸ ਭਾਈਚਾਰੇ ਨੂੰ ਵਾਪਸ ਦੇਣ ਦੇ ਕਾਬਿਲ ਹੋ ਜਿਸ ਨੇ ਤੁਹਾਡਾ ਸਵਾਗਤ ਕੀਤਾ ਹੈ, ਤਾਂ ਉਹ ਤੁਹਾਨੂੰ ਇਹ ਜਾਣਦੇ ਹੋਏ ਚੰਗਾ ਮਹਿਸੂਸ ਕਰਵਾਉਂਦਾ ਹੈ ਕਿ ਤੁਸੀਂ ਕੁਝ ਅਜਿਹਾ ਕਰ ਰਹੇ ਹੋ ਜੋ ਦੂਸਰਿਆਂ ਵਾਸਤੇ ਚੰਗਾ ਹੈ, ਅਤੇ ਆਮ ਤੌਰ 'ਤੇ ਤੁਸੀਂ ਆਪ ਉਸ ਤੋਂ ਹਾਸਲ ਕਰੋਗੇ ਅਤੇ ਲਾਭ ਪ੍ਰਾਪਤ ਕਰੋਗੇ, ਸੋ ਲਾਭ ਕਈ ਗੁਣਾ ਹੋ ਜਾਂਦਾ ਹੈ।
benefits multiply. My advice for senior
ਨਵੇਂ ਆਏ ਬਜ਼ੁਰਗਾਂ ਵਾਸਤੇ ਮੇਰੀ ਸਲਾਹ ਇਹ ਹੈ ਕਿ ਉਹ ਬਾਹਰ ਨਿਕਲਣ ਅਤੇ ਸ਼ਾਮਿਲ ਹੋਣ। ਅਸੀਂ ਖੁਸ਼ ਹਾਂ ਕਿ ਤੁਸੀਂ ਇੱਥੇ ਹੋ। ਅਸੀਂ ਤੁਹਾਡੇ ਇੱਥੇ ਹੋਣ ਅਤੇ ਦੂਸਰਿਆਂ ਨੂੰ ਤੁਹਾਡੇ ਇੱਥੇ ਹੋਣ ਬਾਰੇ ਦੱਸ ਕੇ ਬਹੁਤ ਖੁਸ਼ ਹਾਂ। ਇਸ ਲਈ ਆਪਣੇ ਗੁਆਂਢੀਆਂ, ਸਥਾਨਕ ਸੱਭਿਆਚਾਰਕ ਕਮਿਊਨਿਟੀ ਸੈਂਟਰਾਂ, ਨਵੇਂ ਆਉਣ ਵਾਲੇ ਲੋਕਾਂ ਦੀ ਸਹਾਇਤਾ ਕਰ ਰਹੀਆਂ ਏਜੰਸੀਆਂ ਦੇ ਨਾਲ ਜੁੜੋ। ਅਤੇ ਮੈਂ ਤੇ ਇਹ ਵੀ ਕਵਾਂਗੀ, ਕਿਰਪਾ ਕਰਕੇ ਸਰਦੀ ਲਈ ਤਿਆਰ ਹੋਵੋ।
Get ready for winter. Don't be afraid.
ਅੰਗਰੇਜ਼ੀ ਸਿੱਖਣ ਲਈ ਸਕੂਲ ਜਾਣ ਤੋਂ ਨਾ ਡਰੋ, ਕਿਉਂਕਿ ਅੰਗਰੇਜ਼ੀ ਤੁਹਾਡੀ ਭਾਸ਼ਾ ਨਹੀਂ ਹੈ ਅਤੇ ਉਹ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੈ।
ਜਦੋਂ ਵੀ ਤੁਸੀਂ ਇੱਥੇ ਆਉਂਦੇ ਹੋ ਤਾਂ ਧੀਰਜ ਰੱਖੋ। ਜਦੋਂ ਵੀ ਤੁਸੀਂ ਕੁਝ ਚੰਗਾ ਕਰਦੇ ਹੋ, ਉਹ ਤੁਹਾਡੇ ਜੀਵਨ ਨੂੰ ਸਕਾਰਾਤਮਕ ਢੰਗ ਨਾਲ ਪ੍ਰਭਾਵਿਤ ਕਰਦਾ ਹੈ। ਸ਼ਾਇਦ ਤੁਸੀਂ ਤੁਰੰਤ ਉਸ ਨੂੰ ਨਾ ਦੇਖ ਸਕੋ, ਪਰ ਅੰਤ ਵਿੱਚ ਤੁਸੀਂ ਅਜਿਹਾ ਕਰੋਗੇ।
I, I can do
ਮੈਂ ਇੱਥੇ ਕੁਝ ਵੀ ਕਰ ਸਕਦੀ ਹਾਂ। ਮੈਂ canada ਨੂੰ ਆਪਣੇ ਤਜਰਬੇ ਦਾ ਕੁਝ ਹਿੱਸਾ ਦੇਣ ਦੀ ਉਮੀਦ ਕਰਦੀ ਹਾਂ।
experience.
Be kind with yourself.
ਆਪਣੇ ਨਾਲ ਦਿਆਲੂ ਰਹੋ। ਜੇ ਤੁਸੀਂ ਭਾਸ਼ਾ ਸੰਬੰਧੀ ਰੁਕਾਵਟਾਂ ਕਰਕੇ ਹੋਮਸਿਕ ਜਾਂ ਉਦਾਸ, ਨਿਰਾਸ਼ ਮਹਿਸੂਸ ਕਰਦੇ ਹੋ, ਤਾਂ ਉਹ ਜਾਇਜ਼ ਹੈ। ਇਹ ਠੀਕ ਹੈ। ਤੁਸੀਂ ਇੰਨਾ ਦੂਰ ਆ ਗਏ ਹੋ ਅਤੇ ਤੁਹਾਡੇ ਲਈ ਬਹੁਤ ਸਾਰੇ ਸਾਧਨ ਅਤੇ ਸਹਾਰੇ ਉਪਲਬਧ ਹਨ ਅਤੇ ਤੁਸੀਂ ਠੀਕ ਰਹੋਗੇ।